ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਆਪਾਂ ਪੰਜਾਬੀ ਸੱਭਿਆਚਾਰ ਬਾਰੇ ਕੁਝ ਨਾ ਕੁਝ ਗੱਲਾਂ ਕਰਦੇ ਹੀ ਰਹਿੰਦੇ ਹਾਂ ਕਿ ਸਾਡੇ ਪੰਜਾਬ ਦਾ ਸੱਭਿਆਚਾਰ ਕੀ ਹੈ, ਅੱਜ ਅਸੀਂ ਧਾਰਮਿਕ ਗੱਲਾਂ ਵੀ ਕਰਾਂਗੇ। ਜਿਵੇਂ ਕਿ ਪੰਜਾਬ ਵਿੱਚ ਮੰਸਿਆ, ਸੰਗਰਾਂਦ ਦੇ ਤਿਉਹਾਰ ਹਰ ਮਹੀਨੇ ਬਾਅਦ ਆਉਂਦੇ ਆ, ਇਹਨਾਂ ਦੀ ਕੀ ਮਹੱਤਤਾ ਹੈ, ਇਹ ਕਿਉਂ ਆਉਂਦੇ ਹਨ, ਇਸ ਬਾਰੇ ਆਪਾਂ ਵੀਰ ਰਵਨੀਤ ਸਿੰਘ ਨੂੰ ਪੁੱਛਾਂਗੇ। ਆਓ ਵੀਰ ਰਵਨੀਤ ਸਿੰਘ ਨੂੰ ਮੰਸਿਆ ਤੇ ਸੰਗਰਾਂਦ ਬਾਰੇ ਪੁੱਛੀਏ, ਜਾਣਕਾਰੀ ਪ੍ਰਾਪਤ ਕਰੀਏ। ਵੀਰ ਜੀ, ਸਾਨੂੰ ਮੰਸਿਆ ਤੇ ਸੰਗਰਾਂਦ ਬਾਰੇ ਦੱਸੋ।
ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦਾਸ ਰਵਨੀਤ ਸਿੰਘ ਪੱਟੀ, ਜ਼ਿਲ੍ਹਾ ਤਰਨਤਾਰਨ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੱਦਾਂ ਰਾਣੇ ਵੀਰ ਨੇ ਦੱਸਿਆ ਵੀ ਆਪਾਂ ਨੂੰ ਸੰਗਰਾਂਦ ਮੰਸਿਆ ਦਾ ਇਤਿਹਾਸ ਦੱਸੋ, ਸਿੱਖਾਂ ਲਈ ਬਹੁਤ ਗੂੜਾ ਇਤਿਹਾਸ ਹੈ। ਜਿੱਦਾਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜਿਨ ਸੰਕਟ ਜੋਨ ਗਰਭ ਨਾ ਆਇਓ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਜਿਹੜੇ ਆਪਣੇ, ਉਹਨਾਂ ਦਾ ਗੁਰਦੁਆਰਾ ਤਰਨਤਾਰਨ ਸਾਹਿਬ ਇਤਿਹਾਸਿਕ ਸਥਾਨ ਹੈ, ਕਿਉਂਕਿ ਉੱਥੇ ਚੌਦਾਂ ਮੰਸਿਆ, ਜਦੋਂ ਪੁਰਾਣੇ ਜਦੋਂ ਆਪਣੇ ਕੋਈ ਕੈਲੰਡਰ ਕੋਈ ਨਹੀਂ ਹੁੰਦਾ ਸੀ ਪੁਰਾਣੀਆਂ ਸਦੀਆਂ 'ਚ, ਉਦੋਂ ਜਦੋਂ ਪੁਰਾਣੇ ਬਜ਼ੁਰਗ ਆਪਣੇ ਜਦੋਂ ਮੰਸਿਆ ਮਤਲਬ ਮੰਸਿਆ ਅਤੇ ਜਦੋਂ ਸੰਗਰਾਂਦ, ਉਦੋਂ ਆਪਣਾ ਦੇਸੀ ਮਹੀਨੇ ਜਿੱਦਾਂ ਪੋਹ, ਮਾਘ, ਫੱਗਣ, ਹੁਣ ਆਪਣਾ ਚੱਲਣ ਦਿਆ ਮਾਘ। ਹੁਣ ਕਈਆਂ ਨੇ ਇੱਕ ਜਨਵਰੀ ਤੋਂ ਨਵਾਂ ਸਾਲ ਮਨਾ ਲਿਆ ਦੋ ਹਜ਼ਾਰ ਪੱਚੀ, ਅਤੇ ਉਹ ਆਪਣਾ ਇੱਕ ਫੱਗਣ ਤੋਂ ਨਵਾਂ ਸਾਲ ਸ਼ੁਰੂ ਹੋਣਾ ਦੇਸੀ ਮਹੀਨੇ ਤੋਂ, ਜਿਹਨੂੰ ਆਪਣਾ ਸਿੱਖਾਂ ਦਾ ਨਵਾਂ ਸਾਲ ਇੱਕ ਫੱਗਣ ਤੋਂ ਸ਼ੁਰੂ ਹੋਣਾ। ਹੁਣ ਆਪਣੀ ਮੰਸਿਆ ਅਤੇ ਸੰਗਰਾਂਦ, ਜਿਹੜੀ ਮੰਸਿਆ ਵਾ, ਇਹ 'ਚ ਆਪਣੇ ਜਿਹੜੇ ਚਮੜੀ ਦਾ ਰੋਗ ਆਂਦੇ, ਪੁਰਾਣੇ ਇਤਿਹਾਸਿਕ ਆਂਦੇ, ਜਦੋਂ ਸ੍ਰੀ ਗੁਰੂ ਅਰਜਨ ਦੇਵ ਜਦੋਂ ਆਪਣੇ ਮਲਮ ਪੱਟੀ ਕਰਦੇ ਸੀ, ਜਦੋਂ ਚਮੜੀ ਦਾ ਜਿਹੜਾ ਰੋਗ ਹੁੰਦਾ ਸੀ, ਮਲਮ ਪੱਟੀ ਆਪ ਖੁਦ ਕਰਨ ਜਾਇਆ ਕਰਦੇ ਸੀ। ਆਪਣਾ ਪੁਰਾਤਨ ਇਤਿਹਾਸ ਮੰਨਿਆ ਜਾਂਦਾ ਵੀ ਜਿਹਨੂੰ ਕਿਸੇ ਨੂੰ ਖਾਰਿਸ਼, ਅਲਰਜੀ, ਕੋਈ ਵੀ ਸਰੀਰ ਦਾ ਕੋਈ ਚੰਮ ਦਾ ਰੋਗ ਆ, ਉਹ ਗੁਰੂ ਅਰਜਨ ਦੇਵ ਇਹਨਾਂ ਦਾ ਬੌਕਰ 'ਤੇ ਲੂਣ ਚੜ੍ਹਾਉਣ ਜਾਂਦੇ ਸੀ। ਉਹ ਵੀ ਚਲੋ ਪੁਰਾਤਨ ਇਤਿਹਾਸ ਆ। ਅਤੇ ਹੁਣ ਆਪਣਾ ਜਿਹੜਾ ਸਾਢੇ ਸਤਾਰਾਂ ਕਿੱਲਿਆਂ ਸਰੋਵਰ ਆ ਤਰਨ ਤਾਰਨ ਸਾਹਿਬ, ਸਭ ਤੋਂ ਵੱਡਾ ਇੰਟਰਨੈਸ਼ਨਲ, ਸਭ ਤੋਂ ਵੱਡਾ ਸਰੋਵਰ ਸਾਢੇ ਸਤਾਰਾਂ ਕਿੱਲਿਆਂ। ਉੱਥੇ ਆਂਦੇ ਮਤਲਬ ਪੰਜ ਛੇ ਆਪਣੀਆਂ ਮੰਸਿਆ ਇਸ਼ਨਾਨ ਕਰਕੇ ਗੁਰੂ ਦੇ ਨਤਮਸਤਕ ਹੋ ਕੇ ਚਮੜੀ ਦੇ ਰੋਗ ਕੱਟੇ ਜਾਂਦੇ ਆ। ਇੱਕ ਤੋਂ ਵਾ ਮੰਸਿਆ, ਇੱਕ ਮੰਸਿਆ ਦਾ ਇਤਿਹਾਸ ਵੀ ਗੂੜਾ। ਸੰਗਰਾਂਦ ਤੋਂ ਜਿੱਦਾਂ ਆਪਾਂ ਨੂੰ ਆਪਣੇ ਦੇਸੀ ਮਹੀਨੇ ਤੋਂ ਆਪਣਾ ਨਵਾਂ ਸਾਲ ਚੜ੍ਹ ਜਾਣਾ ਇੱਕ ਫੱਗਣ ਨੂੰ, ਉਦੋਂ ਜਦੋਂ ਪੁਰਾਣੇ ਕੈਲੰਡਰ ਨਹੀਂ ਹੁੰਦੇ ਸੀ, ਉਦੋਂ ਇਹ ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜੀ ਮੰਸਿਆ ਦੇ ਅੱਧਾ ਅੱਧਾ ਮਹੀਨਾ ਚੱਲ ਗਿਆ, ਸੰਗਰਾਂਦ ਮਤਲਬ ਆਪਣਾ ਅਗਲਾ ਮਹੀਨਾ ਸ਼ੁਰੂ ਹੋ ਗਿਆ। ਜਿੱਦਾਂ ਪੋਹ, ਮਾਘ, ਫੱਗਣ, ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤੇ, ਮੱਘਰ, ਇਹ ਆਪਣੇ ਬਾਰਾਂ ਮਹੀਨੇ ਆ ਦੇਸੀ। ਅਤੇ ਹੁਣ ਆਪਣੇ ਰਾਣਾ ਵੀਰ ਜੀ ਦੱਸਣਗੇ।
ਵੀਰ ਜੀ, ਬਹੁਤ ਵਧੀਆ ਢੰਗ ਨਾਲ ਇਹਨਾਂ ਦੱਸਿਆ ਵੀ ਮੰਸਿਆ ਤੇ ਸੰਗਰਾਂਦ ਦਾ ਮੁੱਖ ਤਿਉਹਾਰ ਕਿਉਂ ਮਨਾਇਆ ਜਾਂਦਾ, ਇਹਦੇ ਕੀ ਕਾਰਨ ਆ। ਇਹ ਜਾਣਕਾਰੀ ਹਰੇਕ ਪੰਜਾਬੀ ਕੋਲ ਹੋਣੀ ਚਾਹੀਦੀ ਆ ਵੀ ਅਸੀਂ ਮੰਸਿਆ ਤੇ ਸੰਗਰਾਂਦ ਤੇ ਚੌਦੇ ਕਿਉਂ ਮਨਾਉਂਦੇ ਆ, ਕਿਉਂਕਿ ਇਹਨਾਂ ਦਾ ਆਪਣਾ ਸਿੱਖ ਧਰਮ ਨਾਲ ਬਹੁਤ ਗਹਿਰਾ ਰਿਸ਼ਤਾ ਹੈ। ਸਿੱਖ ਧਰਮ ਦੇ ਨਾਲ ਪੰਜਾਬੀਆਂ ਦੇ ਨਾਲ ਗਹਿਰਾ ਰਿਸ਼ਤਾ। ਜਿਵੇਂ ਇਹਨੇ ਵੀਰ ਨੇ ਦੱਸਿਆ ਵੀ ਤਰਨ ਤਾਰਨ ਸਾਹਿਬ ਬਹੁਤ ਵੱਡਾ ਸਰੋਵਰ ਆ। ਸਾਡਾ ਇਲਾਕਾ ਤਰਨ ਤਾਰਨ, ਯੂਪੀ ਤੋਂ ਵੀ ਲੋਕ ਆਉਂਦੇ ਆ ਉੱਥੇ ਇਸ਼ਨਾਨ ਕਰਨ ਮੱਸਿਆ ਤੇ ਸਪੈਸ਼ਲ ਗੱਡੀਆਂ ਤੇ ਚੜ੍ਹ ਕੇ, ਕਿਉਂਕਿ ਇੱਕ ਉਹ ਪੁਰਾਤਨ ਸਥਾਨ ਆ। ਇੱਕ ਗੁਰੂ ਅਰਜਨ ਦੇਵ ਜੀ ਸਾਹਿਬ ਵੱਲੋਂ ਇਹ ਰੀਤ ਚਲਾਈ ਗਈ ਸੀ, ਜਿਹੜੀ ਸਿੱਖ ਧਰਮ 'ਚ ਇੱਕ ਪਰੰਪਰਾ ਬਣ ਕੇ ਰਹਿ ਚੁੱਕੀ ਹੈ। ਹੁਣ ਆਪਣੇ ਪੱਟੀ ਸ਼ਹਿਰ ਦੇ ਵੀ ਵਾਸੀ, ਖੇਮਕਰਨ ਦੇ ਵਾਸੀ ਵੀ ਮੱਸੇ ਵਾਲੇ ਦਿਨ ਫੁੱਲ ਟ੍ਰੇਨ ਹੁੰਦੀ ਹੈ ਚੌਦਾਂ ਦੇ ਮੱਸੇ ਵਾਲੇ ਦਿਨ, ਉਹਦੇ ਵਿੱਚ ਬਹਿਣ ਲਈ ਆਪਣੇ ਕੋਲ ਜਗ੍ਹਾ ਨਹੀਂ ਹੁੰਦੀ ਟ੍ਰੇਨ 'ਚ, ਕਈ ਛੱਤਾਂ 'ਤੇ ਵੀ ਚੜ੍ਹੇ ਹੁੰਦੇ ਆ, ਕਿਉਂਕਿ ਇਹ ਇੱਕ ਪੁਰਾਤਨ ਰੀਤ ਹੈ ਗੁਰੂ ਸਾਹਿਬ ਵੱਲੋਂ ਚਲਾਈ ਗਈ। ਅਤੇ ਮੱਸਾ ਸਿੱਖ ਸੀ ਇੱਕ, ਜਿਹਨੇ ਪੈਲੀ ਦਾਨ ਕੀਤੀ ਸੀ ਗੁਰੂ ਅਰਜਨ ਦੇਵ ਜੀ ਨੂੰ, ਉਹਦੇ ਨਾਂ 'ਤੇ ਵੀ ਮੱਸਿਆ ਜਿਹੜੀ ਮਨਾਈ ਜਾਂਦੀ ਹੈ। ਸੋ ਇਹ ਇਤਿਹਾਸਕ ਜਾਣਕਾਰੀ ਆ, ਸਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।